ਭਗਤੀ ਕਰਨ ਦਾ ਮਾਰਾ ਜੱਟ ਸਾਧ ਹੋ ਗਿਆ। 40 ਕਿੱਲੇ ਜ਼ਮੀਨ ਦਾ ਟੱਕ ਛੱਡ ਕੇ ਜੰਗਲ ਦੇ ਵਿੱਚ ਡੇਰੇ ਲਾਏ। ਇਹ ਕਿਵੇਂ ਤੁਹਾਡਾ ਬਣਿਆ ਵੀ 40 ਕਿੱਲੇ ਜ਼ਮੀਨ ਹੈ, ਸਭ ਕੁਝ ਛੱਡ ਕੇ, ਪਿੰਡ ਛੱਡ ਕੇ ਜੰਗਲ ਦੇ ਵਿੱਚ ਡੇਰਾ ਲਾ ਲਿਆ?
ਬਚਪਨ ਤੋਂ ਹੀ ਆਪਾਂ ਜੰਗਲ 'ਚ ਜਾ ਕੇ ਬਾਬੇ ਦੀ ਭਗਤੀ ਕਰਦੇ ਹੁੰਦੇ ਸੀ। ਅੱਛਾ। ਉਹ ਮੁੜ ਕੇ ਉਹਨਾਂ ਨੇ ਆਪਣੇ ਚਰਨੀਂ ਲਾ ਲਏ, ਇੱਥੇ ਸਾਨੂੰ ਥਾਂ ਪਸੰਦ ਆ ਗਈ, ਇੱਥੇ ਰਹਿਣਾ ਸ਼ੁਰੂ ਕਰ। 4 ਕਨਾਲ ਥਾਂ ਪਿੰਡ ਵਿੱਚ ਵੀ ਹੈਗੀ ਆ।
ਅੱਛਾ, ਜ਼ਮੀਨ ਕਿੰਨੀ ਹੈ ਤੁਹਾਡੀ?
ਇੱਥੇ ਤਾਂ ਜ਼ਮੀਨ, ਇੱਥੇ ਹੀ ਆਪਣੀ 450-500 ਕਨਾਲ ਦੇ ਉੱਪਰ ਜ਼ਮੀਨ ਇੱਥੇ।
ਮਤਲਬ 30, 40 ਕਿੱਲੇ ਦੇ ਕਰੀਬ ਹੈਗੀ ਹੈ।
ਹਾਂਜੀ, ਹਾਂਜੀ।
ਤੁਹਾਡਾ ਦਿਲ ਨਹੀਂ ਕਦੇ ਕਰਦਾ ਵੀ ਮੈਂ ਵੱਡੀ ਸਾਰੀ ਕੋਠੀ ਆਲੀਸ਼ਾਨ ਕਰ ਲਾਂ, ਪੈਸਾ ਇਕੱਠਾ ਕਰ ਲਾਂ, ਜੱਟਾਂ ਵਾਲੀ ਜਿਹੜੀ ਇੱਕ ਬੰਦੇ ਦੇ ਵਿੱਚ ਰੋਹਬ ਹੁੰਦਾ, ਉਹ ਮੇਰੇ ਵਿੱਚ ਰਵੇ?
ਆਪਣਾ ਨਹੀਂ ਮਨ ਕਰਦਾ ਪੱਕੀ ਕੋਠੀ ਦੇ ਵਿੱਚ ਨਾ।
ਇੱਥੇ ਖੁਸ਼ ਹੋ ਪੂਰੇ?
ਸਾਨੂੰ ਤਾਂ ਝੌਂਪੜੀ ਚੰਗੀ ਆ, ਹਾਂ, ਜਿੱਥੇ ਮਾਲਕ ਦਾ ਬਸੇਰਾ। ਪੈਸੇ ਦੀ ਕਿਆ ਵੈਲਿਊ ਹੈ? ਪੈਸਾ ਤਾਂ ਬੰਦੇ ਨੂੰ ਬੇਈਮਾਨ ਬਣਾਉਂਦਾ। ਹਰ ਜਗ੍ਹਾ ਤੇ ਬੇਈਮਾਨੀ ਜਦ ਬੰਦੇ ਦੇ ਦਿਲ ਚ ਆਊਗੀ ਤਾਂ ਪੈਸਾ ਹੀ ਖਤਮ ਕਰੂਗਾ ਬੰਦੇ ਨੂੰ।
ਆਮਦਨ ਦਾ ਸਾਧਨ ਕੀ ਹੈ ਤੁਹਾਨੂੰ?
ਇੱਥੇ ਬਥੇਰਾ, ਬਸ ਦੋ ਟਾਈਮ ਦੀ ਰੋਟੀ ਚਾਹੀਦੀ, ਆਮਦਨ ਕਿਆ ਕਰਨੀ?
ਕਿਆ ਬਾਤ ਹੈ, ਪੈਸੇ ਦਾ ਕੋਈ ਲਾਲਚ ਨਹੀਂ।
ਪੈਸਾ ਕਿਆ ਪੈਸਾ ਕਰਨਾ ਹੈ?
ਜੱਟ ਪਰਿਵਾਰ ਨਾਲ ਸੰਬੰਧ ਰੱਖਦੇ ਸੀਗੇ, ਹਾਂ। ਸਾਰਾ ਕੁਝ ਛੱਡ ਕੇ ਇਹ ਬੰਦਗੀ ਵਾਲੇ ਪਾਸੇ ਨੂੰ ਆ ਗਏ, ਸਾਧ ਬਣ ਗਏ ਤੁਸੀਂ, ਜੰਗਲ 'ਚ ਰਹਿਣ ਲੱਗ ਗਏ। ਰਿਸ਼ਤੇਦਾਰਾਂ ਨੇ, ਪਰਿਵਾਰ ਨੇ ਇਤਰਾਜ਼ ਨਹੀਂ ਉਦੋਂ ਕੀਤਾ? ਅੱਜ
ਨਹੀਂ, ਰਿਸ਼ਤੇਦਾਰਾਂ ਨੇ ਕੀ ਇਤਰਾਜ਼ ਕਰਨਾ? ਹਾਂ। ਪਰਿਵਾਰ ਨੂੰ ਰੋਟੀ ਚਾਹੀਦੀ ਆ।
ਹਾਂ, ਕਿਵੇਂ ਤੁਸੀਂ ਜੀਵਨ ਨੂੰ ਕੱਟਦੇ ਹੋ ਇੱਥੇ? ਥੱਲੇ ਤਾਂ ਬਹੁਤ ਜ਼ਿਆਦਾ ਸਹੂਲਤਾਂ ਨੇ ਉੱਥੇ, ਬੱਸਾਂ, ਕਾਰਾਂ, ਗੱਡੀਆਂ, ਹੋਰ ਕਿੰਨਾ ਕੁਝ, ਏਸੀ ਆ ਗਏ, ਸਾਰਾ ਕੁਝ ਆ ਗਿਆ। ਤੁਸੀਂ ਕਿੱਦਾਂ ਕੱਟਦੇ ਜ਼ਿੰਦਗੀ?
ਆਹ ਦੇਖੋ, ਤੁਹਾਡੇ ਸਾਹਮਣੇ ਹੁਣ ਠੰਡੀ ਹਵਾ ਆ ਗਈ।
ਡਰ ਨਹੀਂ ਲੱਗਦਾ ਤੁਹਾਨੂੰ ਜੰਗਲ ਦਾ?
ਡਰ, ਕੋਈ ਡਰ ਨਹੀਂ। ਡਰ ਕਾਹਦਾ? ਜਿੱਦਾਂ ਦਾ ਦਿਨ ਹੈ, ਉਦਾਂ ਦੀ ਰਾਤ ਹੈ। ਸਾਡੀ ਸਿਹਤ ਦੇਖੋ, 72 ਸਾਲ ਦੀ ਉਮਰ ਹੋ ਗਈ ਹੈ। ਹਾਂ। ਅੱਜ ਦਿਨ ਤੱਕ ਸਾਨੂੰ ਨਹੀਂ ਕੋਈ ਬਿਮਾਰੀ ਲੱਗੀ ਹੈ।
ਇਹ ਤੁਸੀਂ ਜੰਗਲ ਚੋਂ ਲੱਭ ਕੇ ਲਿਆਉਂਦੇ ਹੋ ਜੜੀਆਂ ਬੂਟੀਆਂ, ਦਵਾਈਆਂ ਬਣਾਉਣ ਦਾ ਕਿਵੇਂ ਫਿਰ ਤੁਸੀਂ ਇੱਥੇ ਰਹਿ ਕੇ ਸਿੱਖਿਆ? ਦੂਸਰਾ ਬੰਦਾ ਕਹੇ ਵੀ ਬਾਬਾ ਜੀ ਮੈਨੂੰ ਕੋਈ ਦੱਸੋ, ਮੈਂ ਘਰੇ ਬੈਠਾ ਕੋਈ ਨੁਕਤਾ ਕਰ ਲਵਾਂ, ਕੋਈ ਐਕਸਰਸਾਈਜ਼ ਕਰ ਲਵਾਂ ਤੇ ਮੈਂ ਤੰਦਰੁਸਤ ਹੋ ਜਾਂ, ਉਹ ਵੀ ਤੁਹਾਡੇ ਕੋਲ ਹੱਲ ਹੈਗਾ ਇਸ ਗੱਲ ਦਾ?
ਦੇਖੋ ਜੀ, ਪਹਿਲੀ ਤਾਂ ਗੱਲ ਹੈ, ਫੋਨ ਨੰਬਰ ਹੈਗਾ ਸਾਡਾ 98826।
ਸਤਿ ਸ਼੍ਰੀ ਅਕਾਲ, On Punjabi tv ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਸੁਖਵਿੰਦਰ ਸਿੰਘ। ਕਹਿੰਦੇ ਭਗਤੀ ਕਰਨ ਦਾ ਮਾਰਾ ਜੱਟ ਸਾਧ ਹੋ ਗਿਆ। 40 ਕਿੱਲੇ ਜ਼ਮੀਨ ਦਾ ਟੱਕ ਛੱਡ ਕੇ ਜੰਗਲ ਦੇ ਵਿੱਚ ਡੇਰੇ ਲਾਏ ਤੇ ਇੱਥੇ ਰਹਿ ਕੇ ਜੜੀਆਂ ਬੂਟੀਆਂ ਦੇ ਨਾਲ ਗਰੀਬ ਗੁਰਬਿਆਂ ਦਾ ਇਲਾਜ ਕਰਦਾ ਹੈ। ਅਸੀਂ ਇਸ ਟਾਈਮ ਬਿਲਕੁਲ ਜੰਗਲ ਦੇ ਵਿੱਚ ਮੌਜੂਦ ਹਾਂ, ਜਿੱਥੇ ਇੱਕ ਬਜ਼ੁਰਗ ਰਹਿੰਦੇ ਨੇ, ਜੱਟ ਨੇ ਔਰ 40 ਕਿੱਲੇ ਇਹਨਾਂ ਦੇ ਹਿੱਸੇ ਦੀ ਜ਼ਮੀਨ ਆ, ਜੋ ਸਭ ਕੁਝ ਛੱਡ ਕੇ ਇਹ ਜੰਗਲ ਦੇ ਵਿੱਚ ਆ ਗਏ ਨੇ ਤੇ ਹੁਣ ਇੱਥੇ ਆ ਕੇ ਇਹ ਭਗਤੀ ਕਰਦੇ ਨੇ, ਰੱਬ ਦਾ ਸਿਮਰਨ ਕਰਦੇ ਨੇ ਤੇ ਨਾਲ ਨਾਲ ਜੰਗਲ ਦੇ ਵਿੱਚੋਂ ਜੜੀਆਂ ਬੂਟੀਆਂ ਲੱਭ ਕੇ ਲੋਕਾਂ ਦਾ ਇਲਾਜ ਕਰਦੇ ਨੇ। ਤਾਂ ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਨੇ ਜੀ ਬਾਬਾ ਜੀ? ਖੋਲਿਓ ਜਰਾ ਮਾੜਾ ਜਿਹਾ ਇਹਨੂੰ। ਕੀ ਹਾਲ ਹੈ ਜੀ? ਠੀਕ ਠਾਕ ਹੋ ਜੀ?
ਵਧੀਆ ਹੈ।
ਕਿਵੇਂ ਚੱਲ ਰਹੀ ਹੈ ਜੀ ਜ਼ਿੰਦਗੀ ਤੁਹਾਡੀ ਫਿਰ ਜੰਗਲ ਦੇ ਵਿੱਚ?
ਬੜੀ ਸੋਹਣੀ ਆ ਜੀ।
ਮਜ਼ੇ ਆ?
ਮਜ਼ੇ ਆ, ਬੜੇ ਸੋਹਣੀ ਆ।
ਹਾਂ, ਸੁੱਖ ਸਹੂਲਤਾਂ
ਬੜੀਆਂ ਮਾਲਕ ਦੀਆਂ ਦਿੱਤੀਆਂ, ਸਭ ਕੁਛ ਹੈ, ਮਾਲਕ ਦੀ ਮੌਜ ਹੈ।
ਹਾਂ।
ਰੱਬ ਸਾਥ ਦਿੰਦਾ ਹੀ ਆ, ਦੁਨੀਆ ਸਾਥ ਨਹੀਂ ਦਿੰਦੀ ਆ।
ਹਾਂ।
ਅਸਲੀ ਗੱਲ ਇਹ ਹੈਗੀ ਆ।
ਅੱਛਾ।
ਜੇ ਵਿਹੜੇ 'ਚ ਆਪਾਂ ਖੜੇ ਆ, ਆ ਮਾਲਕ ਹਾਜ਼ਰ ਨਾਜ਼ਰ ਨੇ।
ਹਾਂ, ਹਾਂ।
ਕੋਈ ਕਮੀ ਨਹੀਂ ਆ।
ਇਹ ਕਿਵੇਂ ਤੁਹਾਡਾ ਬਣਿਆ ਵੀ 40 ਕਿੱਲੇ ਜ਼ਮੀਨ ਹੈ, ਸਭ ਕੁਝ ਛੱਡ ਕੇ, ਪਿੰਡ ਛੱਡ ਕੇ ਜੰਗਲ ਦੇ ਵਿੱਚ ਡੇਰਾ ਲਾ ਲਿਆ?
ਆਪਾਂ ਬਚਪਨ ਤੋਂ ਇਹਨਾਂ ਦੇ ਨਾਲ ਜੁੜੇ ਹੋਏ ਸੀ।
ਅੱਛਾ।
ਬਚਪਨ ਤੋਂ ਹੀ ਆਪਾਂ ਜੰਗਲ 'ਚ ਜਾ ਕੇ ਬਾਬੇ ਦੀ ਭਗਤੀ ਕਰਦੇ ਹੁੰਦੇ ਸੀ।
ਅੱਛਾ।
ਉਹ ਮੁੜ ਕੇ ਉਹਨਾਂ ਨੇ ਆਪਣੇ ਚਰਨੀ ਲਾ ਲਏ, ਇੱਥੇ ਸਾਨੂੰ ਥਾਂ ਪਸੰਦ ਆ ਗਈ, ਇੱਥੇ ਰਹਿਣਾ ਸ਼ੁਰੂ ਕਰਤਾ।
ਅੱਗੇ ਆਪਾਂ ਥੋੜਾ ਜਿਹਾ ਦਿਖਾਇਓ, ਥੋੜਾ ਜਿਹਾ ਦ੍ਰਿਸ਼ ਨਾਲ ਦੀ ਨਾਲ। ਇਹ ਸਾਰਾ ਪੂਰਾ ਆਲੇ ਦੁਆਲੇ ਜੰਗਲ ਹੈ ਔਰ ਬਿਲਕੁਲ ਉੱਚੀ ਪਹਾੜੀ ਤੁਸੀਂ ਲੱਭੀ ਜਿੱਥੇ ਆ ਕੇ ਫਿਰ ਡੇਰਾ ਲਾਇਆ।
ਇੱਥੇ ਜਿਹੜੀ ਆਬ ਹਵਾ ਨਾ, ਇਹ ਆਕਸੀਜਨ ਵਾਧੂ ਆ।
ਹਾਂਜੀ, ਅੱਛਾ ਜੀ।
ਪਾਣੀ ਵੀ ਠੀਕ ਆ।
ਹਾਂ ਹਾਂ।
ਆਹ ਦੇਖੋ ਮੋਟਰ ਤੇ ਪਾਣੀ ਚੱਲੀ ਜਾਂਦਾ।
ਜੀ,
ਤੇ 350 ਮੀਟਰ ਦੀ ਰੇਂਜ ਆ।
ਅੱਛਾ ਜੀ।
1.5 ਬਾਈ 2 HP ਦੀ ਮੋਟਰ ਪਾਈ ਆ, ਜਿਹੜੀ 12 ਸਾਲ ਤੇ ਚੱਲੀ ਹੋਈ ਆ।
ਠੀਕ ਹੈ।
ਅੱਜ ਤੱਕ ਖਰਾਬ ਨਹੀਂ ਹੋਈ।
ਹਾਂ।
ਤੇ ਪਾਣੀ ਵੀ ਸ਼ੁੱਧ ਆ।
ਹਾਂ।
ਤੇ ਵਾਤਾਵਰਨ ਵੀ ਸ਼ੁੱਧ ਆ।
ਹਾਂ।
ਇੱਥੇ ਆ ਕੇ ਬਿਮਾਰੀ ਬੰਦੇ ਨੂੰ ਉਹ ਨਹੀਂ ਲੱਗਦੀ ਆ।
ਉਹ ਨਹੀਂ ਲੱਗਦੀ।
ਹੈ ਜੀ, ਸਾਡੀ ਸਿਹਤ ਦੇਖੋ 72 ਸਾਲ ਦੀ ਉਮਰ ਹੋ ਗਈ ਆ।
ਹਾਂ।
ਅੱਜ ਦਿਨ ਤੱਕ ਸਾਨੂੰ ਨਹੀਂ ਕੋਈ ਬਿਮਾਰੀ ਲੱਗੀ ਹੈ। ਹਾਂ, ਜੇ ਗਲਤ ਚੀਜ਼ ਕੋ ਖਾ ਲੈਣੀ ਹੈ, ਲਾਲਚ ਮੰਨ ਕਰਕੇ ਖਾ ਲਿਆ, ਫਿਰ ਤਾਂ ਬਿਮਾਰ ਹੋਵਾਂਗੇ।
ਅੱਛਾ ਜੀ। ਫਿਰ ਤਾਂ ਬਿਮਾਰ ਹੋਵਾਂਗੇ।
ਹੋਵਾਂਗੇ।
ਹਾਂ।
ਜੇ ਆਪਣੀ ਪੱਥ ਪਰਹੇਜ਼ ਰੱਬ ਦੀ ਯਾਦ ਕੀਤੀ ਹੈ, ਕਹਿੰਦੇ ਜੇ ਰੱਬ ਦੀ ਭਗਤੀ ਕਰਨੀ ਆ ਤਾਂ ਉਨੀ ਥਾਂ ਅੰਦਰ ਰੱਖ ਲਓ, ਸਾਹ ਰੱਖ ਲਓ ਸਾਸ ਲੈਣ ਵਾਸਤੇ।
ਹਾਂ, ਉਨੀ ਥਾਂ ਅੰਦਰ ਰੱਖ। ਹਾਂ। ਹਾਂ।
ਜੇ ਰੱਜ ਕੇ ਹੀ ਉਹਨਾਂ ਅੰਨ ਅੰਦਰ ਸੁੱਟ ਲਿਆ ਤਾਂ ਅੰਨ ਦਾ ਤਾਂ ਨਸ਼ਾ ਹੋਣਾ ਹੀ ਆ, ਫਿਰ ਬੰਦਾ ਭਗਤੀ ਕੀ ਕਰੂਗਾ?
ਹੂੰ। ਹੂੰ। ਫਿਰ ਭਗਤੀ ਕੀ ਕਰੂਗਾ। ਅੱਛਾ, ਜਦੋਂ ਫਿਰ ਪਰਿਵਾਰ ਵੀ ਨਾਲ ਹੀ ਤੁਹਾਡਾ ਆ ਗਿਆ ਜੀ ਇੱਥੇ?
ਹਾਂ, ਪਰਿਵਾਰ ਮੇਰੇ ਨਾਲ ਹੀ ਸੀਗਾ ਸਾਰਾ।
ਅੱਛਾ ਜੀ। ਕਿੰਨੇ ਜਾਣੇ ਰਹਿੰਦੇ ਹੋ ਫਿਰ ਇੱਥੇ?
ਇੱਥੇ ਮੇਰੇ ਆਪਣੇ ਨਾ ਦੋ ਮੁੰਡੇ ਸੀ, ਇੱਕ ਕੁੜੀ।
ਅੱਛਾ ਜੀ।
ਕੁੜੀ ਵੀ ਵਿਆਹਤੀ ਆ, ਉਹਦੇ ਵੀ ਦੋ ਮੁੰਡੇ ਆ।
ਹਾਂ।
ਮੁੰਡਾ ਵੀ ਵਿਆਹਤਾ ਜੀ, ਉਹਦੇ ਵੀ ਦੋ ਮੁੰਡੇ ਇੱਕ ਕੁੜੀ ਆ।
ਅੱਛਾ ਜੀ।
ਆ ਹੁਣ ਛੋਟਾ ਮੁੰਡਾ ਰਹਿੰਦਾ ਵਿਆਹ ਨੂੰ।
ਅੱਛਾ ਜੀ।
ਬਸ ਉਹ ਦੇਖੋ ਰੱਬ ਕਿੱਥੇ ਦੀ ਖੈਰ ਪਾਉਂਦਾ।
ਉਹ ਫਿਰ ਜੰਗਲ ਚੋਂ ਬਰਾਤ ਜਾਊਗੀ?
ਨਾ, ਹੇਠਾਂ ਮਕਾਨ ਆਪਣਾ ਬਣਿਆ ਹੋਇਆ ਜਿੱਥੇ ਤੁਸੀਂ ਪੱਕੀ ਸੜਕ ਮੁੱਕੀ ਹੈ ਨਾ, ਉਹ ਜਿਹੜਾ ਮਕਾਨ ਪੱਕੀ ਸੜਕ ਤੇ ਪਿਆ ਨਾ, ਹਲੇ ਉਹਨੂੰ ਪੈਂਟ ਨਹੀਂ ਕੀਤਾ, ਉਹ ਵੀ ਆਪਣਾ ਹੀ ਆ।
ਅੱਛਾ। ਹਾਂਜੀ। ਅੱਛਾ ਜੀ। ਅੱਛਾ।
4 ਕਨਾਲ ਥਾਂ ਪਿੰਡ ਵਿੱਚ ਵੀ ਹੈਗੀ ਆ।
ਅੱਛਾ, ਜ਼ਮੀਨ ਕਿੰਨੀ ਹੈ ਤੁਹਾਡੀ?
ਇੱਥੇ ਤਾਂ ਜ਼ਮੀਨ ਇੱਥੇ ਹੀ ਆਪਣੀ 450-500 ਕਨਾਲ ਦੇ ਉੱਪਰ ਜ਼ਮੀਨ ਇੱਥੇ ਆ।
ਮਤਲਬ 30 40 40 ਕਿੱਲੇ ਦੇ ਕਰੀਬ ਹੈਗੀ ਹੈ।
ਹਾਂਜੀ ਹਾਂਜੀ।
ਕਿਆ ਬਾਤ ਹੈ। ਇਹ ਸਾਰਾ ਏਦਾਂ ਰਹਿੰਦਾ ਜੀ ਮਾਹੌਲ ਇੱਥੇ? ਕਿੱਦਾਂ ਦਾ ਮੌਸਮ ਰਹਿੰਦਾ ਜੀ?
ਬਸ ਮੌਸਮ ਇੱਦਾਂ ਹੈ ਵੀ ਜਿੱਦਾਂ ਜੇ ਮਾੜਾ ਜਿਹਾ ਮੀਂਹ ਪੈ ਗਿਆ ਤਾਂ ਉੱਤੇ ਰਜਾਈ ਲੈਣਾ ਪਊ।
ਹਾਂ, ਇੰਨੀ ਠੰਡ ਲੱਗ ਜਾਂਦੀ ਫਿਰ ਰਾਤ ਨੂੰ?
ਇਹ ਹਾਂ, ਤੇ ਗਰਮੀਆਂ 'ਚ ਸਾਨੂੰ ਗਰਮੀ ਮਹਿਸੂਸ ਨਹੀਂ ਹੋਈ ਇੰਨੀ।
ਅੱਛਾ।
ਇੱਥੇ ਹਵਾ ਹੀ ਇੱਦਾਂ ਦੀ ਠੰਡੀ ਹਵਾ ਚੱਲਣੀ ਹੈ ਨਾ ਤੁਹਾਨੂੰ, ਤੇ ਗਰਮੀ ਮਹਿਸੂਸ ਨਹੀਂ ਹੋਊਗੀ।
ਠੀਕ ਹੈ, ਠੀਕ ਹੈ। ਇਹ ਬਾਬਾ ਜੀ, ਇਹ ਮੈਨੂੰ ਦੱਸਿਓ ਇਹ ਤੁਸੀਂ।
ਆਹ ਜਗ੍ਹਾ ਜਿਹੜੀ ਹੈ ਨਾ ਪੀਰ ਬਾਬਾ ਛੱਜੋਵਾਲ ਦੀ ਆ।
ਅੱਛਾ ਜੀ, ਜਿੱਥੇ ਤੁਸੀਂ ਸੇਵਾ ਕਰਦੇ ਹੋ।
ਆਹ ਹਾਂ, ਤਾਂ ਆਹ ਨਾਲ ਇਹ ਲੱਖ ਦਾਤੇ ਦਾ ਮੰਦਿਰ ਹੈ ਲਾਲਾਂ ਵਾਲੇ ਪੀਰ ਦਾ।
ਠੀਕ ਹੈ। ਅੱਛਾ ਜੀ, ਠੀਕ ਹੈ।
ਤੇ ਇਹਦੇ ਨਾਲ ਹੀ ਪਰਲੇ ਪਾਸੇ ਨੂੰ ਸਾਡੇ ਮਕਾਨ ਤੇ ਪਰਲੇ ਪਾਸੇ ਪੰਜਾਂ ਪੀਰਾਂ ਦੀ ਚੌਂਕੀ ਆ।
ਹਾਂ। ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ।
ਸੋ ਇਹ ਮਾਲਕ ਨੇ ਬਣਾਇਆ, ਸੰਗਤ ਆਉਂਦੀ ਹੈ, ਪਿੰਡ ਵਾਲੇ ਆਉਂਦੇ ਆ।
ਅੱਛਾ, ਜਿੱਦਾਂ ਤੁਸੀਂ ਬਾਬਾ ਜੀ ਜੱਟ ਪਰਿਵਾਰ ਨਾਲ ਸੰਬੰਧ ਰੱਖਦੇ ਸੀਗੇ, ਸਾਰਾ ਕੁਝ ਛੱਡ ਕੇ ਇਹ ਬੰਦਗੀ ਵਾਲੇ ਪਾਸੇ ਨੂੰ ਆ ਗਏ, ਸਾਧ ਬਣ ਗਏ ਤੁਸੀਂ, ਜੰਗਲ 'ਚ ਰਹਿਣ ਲੱਗ ਗਏ, ਰਿਸ਼ਤੇਦਾਰਾਂ ਨੇ, ਪਰਿਵਾਰ ਨੇ ਇਤਰਾਜ਼ ਨਹੀਂ ਉਦੋਂ ਕੀਤਾ?
ਹਾਂ,
ਆ ਜਾਓ ਇੱਥੇ ਬਹਿ ਜਾਓ।
ਨਹੀਂ, ਰਿਸ਼ਤੇਦਾਰਾਂ ਨੇ ਕੀ ਇਤਰਾਜ਼ ਕਰਨਾ? ਹਾਂ। ਪਰਿਵਾਰ ਨੂੰ ਰੋਟੀ ਚਾਹੀਦੀ ਆ। ਹਾਂ। ਇੱਥੇ ਕੋਈ ਦਿਹਾੜੀ ਲਾਉਣ ਦੀ ਜ਼ਰੂਰਤ ਨਹੀਂ ਆ। ਹਾਂ। ਕੋਈ ਜ਼ਿਆਦਾ ਮਿਹਨਤ ਕਰਨ ਦੀ ਲੋੜ ਨਹੀਂ ਆ। ਆਹ ਮਾੜਾ ਜਿਹਾ 1000 ਦਾ ਬੀਜ ਹਾਈਬ੍ਰਿਡ ਦਾ ਪਿਆਜ਼ਾਂ ਦਾ ਲਿਆਇਆ ਸੀ।
ਅੱਛਾ ਜੀ।
ਚਾਰ ਕਿਆਰੇ ਲਾਇਆ, ਉਹਦੇ ਵਿੱਚੋਂ 5 ਕੁਇੰਟਲ ਪਿਆਜ਼ ਨਿਕਲ ਗਿਆ।
ਅੱਛਾ, ਕਿਆ ਬਾਤ ਹੈ।
ਕਹਿਣ ਦਾ ਮਤਲਬ ਆ, ਧਰਤੀ ਇਦਾਂ ਦੀ ਆ, ਜੋ ਬੀਜਿਆ ਸੋ ਮਿਲੂਗਾ। ਮਿਹਨਤ ਆ, ਥੋੜ੍ਹੀ ਜਿਹੀ ਫਸਲ ਆਪਣੀ ਲਾਈ ਦੀ ਹੈ, ਚਾਰ ਖੇਤ। ਖਾਣ ਦਾ ਗੁਜ਼ਾਰਾ ਹੋ ਜਾਂਦਾ ਬੜੇ ਆਰਾਮ ਨਾਲ। ਇੱਕ ਵਾਰੀ ਆਲੂ ਲਾ ਤੇ ਸ਼ੌਂਕ ਦੇ।
ਅੱਛਾ ਜੀ।
ਤੇ 400-500 ਤੋੜਾ ਆਲੂ ਦਾ ਹੋ ਗਿਆ।
ਕਿਆ ਬਾਤ ਹੈ, ਬੜੀ ਚੰਗੀ ਗੱਲ ਹੈ। ਅੱਛਾ ਬਾਬਾ ਜੀ, ਫਿਰ ਕਿਵੇਂ ਤੁਸੀਂ ਜੀਵਨ ਨੂੰ ਕੱਟਦੇ ਹੋ ਇੱਥੇ? ਥੱਲੇ ਤਾਂ ਬਹੁਤ ਜ਼ਿਆਦਾ ਸਹੂਲਤਾਂ ਨੇ ਉੱਥੇ, ਬੱਸਾਂ, ਕਾਰਾਂ, ਗੱਡੀਆਂ, ਹੋਰ ਕਿੰਨਾ ਕੁਛ, ਏਸੀ ਆ ਗਏ, ਸਾਰਾ ਕੁਛ ਆ ਗਿਆ।
ਕਾਹਦੀਆਂ ਸਹੂਲਤਾਂ?
ਤੁਸੀਂ ਕਿੱਦਾਂ ਕੱਟਦੇ ਜ਼ਿੰਦਗੀ?
ਆਹ ਦੇਖੋ, ਤੁਹਾਡੇ ਸਾਹਮਣੇ ਹੁਣ ਠੰਡੀ ਹਵਾ ਆ ਗਈ। ਆਂਦੀ ਹੈ ਨਾ ਠੰਡੀ ਹਵਾ? ਬਸ ਇਦਾਂ ਹੀ ਸਾਰਾ ਜਿੱਦਾਂ ਬਸ ਸਮਾਂ ਢਲਦਾ ਜਾਣਾ, ਉਦਾਂ ਇੰਨੀ ਠੰਡੀ ਹਵਾ ਲੱਗਣੀ, ਸਵੇਰ ਨੂੰ ਉੱਠਣ ਦਾ ਜੀ ਨਾ ਕਰੂਗਾ।
ਅੱਛਾ ਹੈ।
ਇੰਨੀ ਠੰਡੀ ਹਵਾ ਲੱਗੂਗੀ।
ਡਰ ਨਹੀਂ ਲੱਗਦਾ ਤੁਹਾਨੂੰ ਜੰਗਲ ਦਾ?
ਡਰ, ਕੋਈ ਡਰ ਨਹੀਂ ਹੈਗਾ। ਡਰ ਕਾਹਦਾ? ਜਿੱਦਾਂ ਦਾ ਦਿਨ ਹੈ, ਉਦਾਂ ਦੀ ਰਾਤ ਹੈ। ਇਹ ਤਾਂ ਜਦ ਸਮਾਂ ਬਦਲਦਾ ਹੈ, ਰਾਤ ਵੀ ਆਉਂਦੀ ਹੈ, ਦਿਨ ਵੀ ਹੁੰਦਾ ਹੈ। ਪਰ ਸਮਝੋ, ਜੋ ਦਿਨ ਦਾ ਵਾਤਾਵਰਨ ਹੈ, ਉਹੀ ਰਾਤ ਦਾ ਹੁੰਦਾ ਹੈ। ਰਾਤ ਇਹ ਹੁੰਦਾ, ਰਾਤਰੀ ਚਰ ਜਿਹਨੂੰ ਬੋਲਦੇ ਆ, ਜਾਨਵਰ ਚੱਲਦੇ ਆ ਆਪਣੇ ਰਾਸ਼ਨ ਪਾਣੀ ਨੂੰ। ਉਹਨਾਂ ਦਾ ਤੁਰਨਾ ਹੀ ਆ। ਉਹਨਾਂ ਦਾ ਕੰਮ ਹੈ, ਭੁੱਖੇ ਥੋੜ੍ਹੇ ਰਹਿਣਾ ਕਿਸੇ ਨੇ।
ਤੁਹਾਨੂੰ ਟੱਕਰਦੇ ਇੱਥੇ ਬਾਘ, ਤੇਂਦੂਏ ਇਦਾਂ?
ਸਭ ਕੁਛ ਹੁੰਦੇ ਆ। ਸਭ ਕੁਛ ਹੁੰਦਾ। ਅੱਛਾ। ਰਹਿੰਦੇ ਆ ਸਾਡੀ ਜਗ੍ਹਾ ਤੇ। ਦੇਖੋ ਨਾ, ਉਹ ਆਰ ਪਾਰ ਤੇ ਜਿੰਨਾ ਮੇਰਾ ਏਰੀਆ ਹੈ, ਮੇਰੇ ਏਰੀਆ ਦੇ ਵਿੱਚ ਮਾਲਕ ਦੀ ਦੁਆ ਹੈ, ਕੋਈ ਜਾਨਵਰ ਸਾਡਾ ਨਹੀਂ ਮਾਰਿਆ।
ਅੱਛਾ ਜੀ।
ਕੋਈ ਤੇਂਦੂਏ ਨੇ ਨਹੀਂ ਫੜਿਆ ਜੀ।
ਇੱਥੇ ਜਾਨਵਰਾਂ ਦੀ ਕਹਿੰਦੇ ਤੁਸੀਂ ਸੇਵਾ ਵੀ ਕਰਦੇ ਹੋ, ਕਿੰਨੇ ਕੁ ਜਾਨਵਰ ਹੈਗੇ ਨੇ ਤੁਹਾਡੇ?
ਬਥੇ ਆਹ ਤਲਾਬ ਬਣਾਇਆ, ਟੋਭਾ ਬਣਿਆ ਪਾਣੀ ਵਾਸਤੇ।
ਅੱਛਾ ਜੀ।
ਉੱਥੇ ਜਾਨਵਰ ਪਾਣੀ ਪੀ ਲੈਂਦੇ ਆ, ਨਹਾਉਂਦੇ ਆ, ਸਾਂਭਰ ਹੈ, ਉਹ ਵੀ ਨਹਾ ਲੈਂਦੇ ਆ, ਪਾਣੀ ਵੀ ਪੀਂਦੇ ਆ। ਹਾਂ। ਤੇ ਤਲਾਬ ਤੇ 50-60 ਹਜ਼ਾਰ ਰੁਪਇਆ ਖਰਚਾ ਲੱਗਾ, ਤਲਾਬ ਬਣਿਆ ਵਿੱਚ ਸਰਕਾਰ ਨੇ, ਪਿੰਡ ਵਾਲੇ ਮੁੰਡਿਆਂ ਨੇ ਵੀ ਮਦਦ ਕੀਤੀ ਆ।
ਠੀਕ ਹੈ।
ਤੇ ਜਾਨਵਰਾਂ ਨੂੰ ਪਾਣੀ ਪੀਣ ਨੂੰ ਥਾਂ ਮਿਲ ਗਈ ਹੈ। ਤੇ ਆਪਣੇ ਡੰਗਰ ਪਸ਼ੂ ਵੀ ਨਾਲ ਪੀ ਜਾਂਦੇ ਆ।
ਅੱਛਾ, ਤੁਹਾਡੇ ਉਹ ਭਰਾ ਭੈਣ ਹੋਣਗੇ ਪਰਿਵਾਰ ਦੇ, ਜੋ ਤੁਸੀਂ ਇਹ ਫੈਸਲਾ ਕਰ ਲਿਆ ਵੀ ਜੰਗਲ 'ਚ ਹੀ ਭਗਤੀ ਕਰਨੀ, ਉੱਥੇ ਡੇਰਾ ਲਾਉਣਾ, ਉਹਨਾਂ ਨੇ ਰੋਕਿਆ ਨਹੀਂ ਤੁਹਾਨੂੰ?
ਨਹੀਂ। ਉਹ ਆਪਣੇ ਦੋ ਭਾਈ ਕਾਲੋਵਾਲ ਰਹਿੰਦੇ ਆ।
ਅੱਛਾ ਜੀ।
ਤਿੰਨ ਹਮੀਰਪੁਰ ਰਹਿੰਦੇ ਆ। ਬਸ ਆਪਣੀ ਆਪਣੀ ਜਗ੍ਹਾ ਤੇ ਮਸਤ ਆ। ਜੋ ਸਾਡੇ ਲਾਇਕ ਕੋਈ ਸੇਵਾ ਹੋ ਗਈ ਤਾਂ ਜੋ ਸਾਡੇ ਹੋਊਗਾ ਸਰਬਨ ਉਹਨਾਂ ਦੀ ਮਦਦ ਕਰੂੰਗੇ। ਹੋਰ ਕਿਆ।
ਆਮਦਨ ਦਾ ਸਾਧਨ ਕੀ ਹੈ ਤੁਹਾਨੂੰ ਫਿਰ?
ਇੱਥੇ ਬਥੇਰਾ, ਬਸ ਦੋ ਟਾਈਮ ਦੀ ਰੋਟੀ ਚਾਹੀਦੀ, ਆਮਦਨ ਕਿਆ ਕਰਨੀ?
ਕਿਆ ਬਾਤ ਹੈ, ਪੈਸੇ ਦਾ ਕੋਈ ਲਾਲਚ ਨਹੀਂ।
ਪੈਸਾ ਕਿਆ ਪੈਸਾ ਕਰਨਾ ਹੈ, ਪੈਸੇ ਦੀ ਕਿਆ ਵੈਲਿਊ ਹੈ? ਪੈਸਾ ਤਾਂ ਬੰਦੇ ਨੂੰ ਬੇਈਮਾਨ ਬਣਾਉਂਦਾ। ਹਰ ਜਗ੍ਹਾ ਤੇ ਬੇਈਮਾਨੀ ਜਦ ਬੰਦੇ ਦੇ ਦਿਲ ਚ ਆਊਗੀ ਤਾਂ ਪੈਸਾ ਹੀ ਖਤਮ ਕਰੂਗਾ ਬੰਦੇ ਨੂੰ। ਹਾਂ। ਬਾਕੀ ਤਾਂ ਕੋਈ ਚੀਜ਼ ਹੀ ਨਹੀਂ। ਦੋ ਟਾਈਮ ਦੀ ਰੋਟੀ ਰੱਬ ਦੇ ਦੇਵੇ, ਬਸ ਪਰਿਵਾਰ ਸੁੱਖ ਰਹੇ, ਬਾਕੀ ਕੋਈ ਚੀਜ਼ ਦੀ ਕਮੀ ਹੈ ਨਹੀਂ।
ਸਿਹਤ ਪੱਖੋਂ ਤੰਦਰੁਸਤ ਰਹਿੰਦੇ ਹੋ?
ਦੇਖੋ, ਤੁਹਾਡੇ ਸਾਹਮਣੇ ਹੀ ਆ।
ਕੋਈ ਬਿਮਾਰੀ ਨਹੀਂ, ਕੋਈ ਹਸਪਤਾਲ ਦੀ ਲੋੜ ਨਹੀਂ।
72 ਸਾਲ ਦੀ ਉਮਰ ਹੋ ਗਈ ਹੈ ਬੜੀ ਸੋਹਣੀ। ਤੇ ਕੋਈ ਬਿਮਾਰੀ ਨਹੀਂ, ਕੁਛ ਨਹੀਂ।
ਅੱਛਾ।
ਸਿਹਤ, ਇਹ ਆਬ ਹਵਾ ਦੀ ਵੀ ਗੱਲ ਹੈ। ਦੂਜੀ ਇਹ ਹੈ, ਅਸੀਂ ਇੱਕ ਦਵਾਈ ਆਪਣੀ ਬਣਾਈ ਸੀ।
ਅੱਛਾ ਜੀ।
ਜਿਹਨੂੰ ਕਹਿੰਦੇ ਤਾਕਤ ਦੀ ਖੀਰ।
ਅੱਛਾ ਜੀ।
ਜਿੱਦਾਂ ਤੁਹਾਡੀ ਉਮਰ, ਤੁਸੀਂ ਇਸ ਉਮਰ 'ਚ ਉਹਨੂੰ ਖਾਣੇ ਸ਼ੁਰੂ ਕਰਤਾ, ਤੁਹਾਡੀ ਇਹੀ ਅਵਸਥਾ ਹੋਊਗੀ, ਤੁਹਾਨੂੰ ਬੁਢਾਪਾ ਨਹੀਂ ਆਊਗਾ।
ਅੱਛਾ ਜੀ, ਕੀ ਬਾਤ ਹੈ। ਅੱਛਾ, ਇਹ ਤੁਸੀਂ ਜੰਗਲ ਚੋਂ ਲੱਭ ਕੇ ਲਿਆਉਂਦੇ ਹੋ ਜੜੀਆਂ ਬੂਟੀਆਂ, ਦਵਾਈਆਂ ਬਣਾਉਣ ਦਾ ਕਿਵੇਂ ਫਿਰ ਤੁਸੀਂ ਇੱਥੇ ਰਹਿ ਕੇ ਸਿੱਖਿਆ?
ਇੱਥੇ ਘੱਟ ਮਿਲਦੀਆਂ ਸੀ, ਪਹਾੜ 'ਚ ਉੱਤੇ ਮਿਲ ਜਾਂਦੀਆਂ ਸੀ, ਇੱਥੇ ਥੋੜ੍ਹੀਆਂ ਮਿਲਦੀਆਂ ਨੇ, ਬਾਕੀ ਪੰਸਾਰੀ ਤੇ ਮੁੱਲ ਲੈ ਕੇ ਆਉਣਾ।
ਅੱਛਾ ਜੀ।
ਸਭ ਤੋਂ ਮੁੱਲ ਲੈ ਕੇ ਆਵਾਂਗੇ, ਆਪ ਬਣਾਉਣਗੇ ਆਪ।
ਅੱਛਾ।
ਕਿਸੇ ਦੀ ਪੀਸੀ ਉਹ ਦਵਾਈ ਲਿਆਂਦੀ ਆ, ਮੁੰਡਿਆ ਜੋਗੀ, ਉਹਦਾ ਪਤਾ ਨਹੀਂ ਕਿਸ ਗੁਰੂ ਦਾ ਚੇਲਾ ਤੇ ਕਿਹੜੀ ਦਵਾਈ, ਆਟਾ ਕੀ ਦਵਾਈ ਆ।
ਹੂੰ ਹੂੰ ਹੂੰ
ਹੈਂ, ਬੰਦੇ ਠੀਕ ਜਦ ਹੀ ਹੋਣਗੇ ਜੇ ਦਵਾਈ ਆਪਣੇ ਹੱਥੀਂ ਬਣਾਈ ਸਾਨੂੰ ਤਸੱਲੀ ਹੈ।
ਹੂੰ ਹੂੰ ਹੂੰ। ਅੱਛਾ, ਇੱਕ ਮੈਂ ਦਰਸ਼ਕਾਂ ਦੇ ਨਾਲ ਜਾਣਕਾਰੀ ਜ਼ਰੂਰ ਸਾਂਝੀ ਕਰਦਾ ਕਿ ਮੈਡੀਕਲ ਸਾਇੰਸ ਦੇ ਵਿੱਚ, ਡਾਕਟਰੀ ਦੇ ਵਿੱਚ ਹਰ ਬਿਮਾਰੀ ਦਾ ਇਲਾਜ ਸੰਭਵ ਹੈ। ਡਾਕਟਰੀ ਹੀ ਹਰ ਬਿਮਾਰੀ ਦਾ ਇਲਾਜ ਕਰ ਸਕਦੀ ਹੈ, ਪਰ ਹਾਂ, ਉਹਦੇ ਨਾਲ ਨਾਲ ਆਯੁਰਵੇਦ ਵੀ ਚੱਲਿਆ ਆ ਰਿਹਾ ਪਿਛਲਿਆਂ ਕਈ ਯੁੱਗਾਂ ਤੋਂ। ਤਾਂ ਅੱਜ ਵੀ ਬਹੁਤ ਸਾਰੀਆਂ ਜੜੀਆਂ ਬੂਟੀਆਂ ਸਾਡੇ ਬਜ਼ੁਰਗ ਘਰਾਂ ਦੇ ਵਿੱਚ ਕਈ ਵਾਰ ਬੱਚੇ ਨੂੰ ਖਾਂਸੀ ਲੱਗੀ ਹੋਵੇ ਤਾਂ ਕਾੜ੍ਹਾ ਬਣਾ ਕੇ ਦੇ ਦਿੰਦੇ ਆ, ਉਹਦੇ ਨਾਲ ਬੱਚਾ ਤੰਦਰੁਸਤ ਹੋ ਜਾਂਦਾ। ਤਾਂ ਇੱਕ ਪਾਸੇ ਮੈਡੀਕਲ ਸਾਇੰਸ ਹੈ ਜਿਹੜਾ ਸਾਰੇ ਇਲਾਜਾਂ ਦਾ, ਮੈਨੂੰ ਲੱਗਦਾ ਵੀ ਸਾਰਾ ਕੁਝ ਸਾਇੰਸ ਦੇ ਵਿੱਚ ਹੈ। ਸਾਇੰਸ ਨੂੰ ਸਾਡਾ ਮਕਸਦ ਚੈਲੰਜ ਕਰਨਾ ਨਹੀਂ ਹੈ, ਪਰ ਹਾਂ, ਇਹ ਆਯੁਰਵੈਦਿਕ ਨੂੰ ਵੀ ਅਸੀਂ ਪਿੱਛੇ ਨਹੀਂ ਕਰ ਸਕਦੇ, ਕਿਉਂਕਿ ਜਿਹੜੇ ਬਜ਼ੁਰਗ ਪੁਰਾਣੇ ਨੇ ਜੋ ਆਯੁਰਵੈਦਿਕ ਜਾਂ ਜੜੀਆਂ ਬੂਟੀਆਂ ਦੀ ਜਾਣਕਾਰੀ ਰੱਖਦੇ ਨੇ, ਤਾਂ ਫਿਰ ਉਹ ਦੇਸੀ ਤਰੀਕੇ ਦੇ ਨਾਲ ਹੀ ਇਲਾਜ ਆਪਣਾ ਕਰ ਲੈਂਦੇ ਸੀਗੇ। ਤਾਂ ਬਾਬਾ ਜੀ, ਤੁਸੀਂ ਫਿਰ ਕਿਹੜੀ ਕਿਹੜੀ ਦਵਾਈ ਤਿਆਰ ਕਰ ਲੈਂਦੇ ਹੋ ਜੀ ਫਿਰ?
ਤਕਰੀਬਨ ਦਵਾਈ ਤਾਂ ਕੋਈ ਨਹੀਂ ਛੱਡਿਆ, ਕਿਉਂ ਸਾਡੇ ਕੋਲ ਬਦੰਗ ਪਿਆ ਹੋਇਆ ਹੈ ਸਨ 1906 ਦਾ।
ਅੱਛਾ।
6 ਦਾ, ਅੱਜ ਤੋਂ 100 150 ਸਾਲ ਪਹਿਲੇ ਦਾ ਬਦੰਗ ਸਾਡੇ ਕੋਲ ਪਿਆ ਹੋਇਆ।
ਅੱਛਾ ਜੀ।
ਤਾਂ ਤਕਰੀਬਨ ਜਿਸ ਚੀਜ਼ ਦੀ ਲੋੜ ਪੈਂਦੀ ਆ, ਅਸੀਂ ਉਹੀ ਚੀਜ਼ ਤਿਆਰ ਕਰਦੇ ਆ।
ਅੱਛਾ ਜੀ।
ਜਿਵੇਂ ਸਾਰੀ ਬਣਾ ਕੇ ਕਾਹਨੂੰ ਰੱਖਣੀ ਆ, ਕੋਈ ਲੋੜ ਹੀ ਨਹੀਂ ਆ।
ਹਾਂ ਹਾਂ ਠੀਕ ਹੈ।
ਆ ਜਿਹੜੀ ਆ ਤੁਹਾਡੀ ਤੁਸੀਂ ਦੱਸਦੇ ਸੀ ਨਾ ਆਪਣਾ ਉਹ, ਇਹਨੂੰ ਅਸੀਂ ਕਹਿੰਦੇ ਆ ਨਮੋਨੀਆ।
ਅੱਛਾ ਜੀ।
ਜਿਹੜਾ ਹਿੰਦੀ 'ਚ ਨਮੋਨੀਆ ਬੋਲਦੇ ਆ, ਅੰਦਰ ਠੰਡ ਲੱਗ ਜਾਂਦੀ ਆ, ਫੇਫੜੇ ਕਾਲੇ ਹੋ ਜਾਂਦੇ ਆ। ਅਸੀਂ ਖੁਦ ਆਪਣੇ ਵਾਸਤੇ ਇਸਤੇਮਾਲ ਕਰਤਾ ਇਹਨੂੰ, ਚੰਦਰਪ੍ਰਭਾ ਵਟੀ ਬਣਾ ਕੇ।
ਅੱਛਾ ਜੀ।
ਉਹਦੇ ਨਾਲ ਹੀ ਸਾਡੀ 65 ਕਿਸਮ ਦੀਆਂ ਬਿਮਾਰੀਆਂ ਸਰੀਰੋਂ ਅੰਦਰੋਂ ਖਤਮ ਹੋ ਗਈਆਂ।
ਅੱਛਾ।
ਹਾਂ, ਚਾਰ ਕਿਸਮ ਦੀ ਪੱਥਰੀ ਵੀ ਖਤਮ ਕਰ ਦਊਗਾ, ਅੱਠ ਕਿਸਮ ਦੇ ਮੂਤਰ ਸੰਬੰਧੀ ਰੋਗ ਵੀ ਖਤਮ ਕਰ ਦਊਗਾ।
ਅੱਛਾ।
ਤੇ ਹਲਕਾਪਨ ਵੀ ਖਤਮ ਕਰ ਦਊਗਾ, ਸਵਾਸ ਵੀ ਜਿਹੜੇ ਸਾਹ ਚੜ੍ਹਦਾ ਹੈ, ਉਹ ਵੀ ਠੀਕ ਹੋ ਜਾਊਗਾ। ਬਲੱਡ ਸਰਕਲ ਵੀ ਠੀਕ ਹੋ ਜਾਊਗਾ।
ਅੱਛਾ।
ਫਿਰ ਆਪਣੇ ਪਿਸ਼ਾਬ ਦੀ ਰੁਕਾਵਟ ਆਉਂਦੀ ਹੈ, ਉਹ ਵੀ ਕਲੀਅਰ ਹੋ ਜਾਊਗੀ ਇੱਕ ਇੱਕ ਦਵਾਈ ਖਾਣ।
ਅੱਛਾ, ਸ਼ੂਗਰ ਦਾ?
ਸ਼ੂਗਰ ਦਾ ਵੀ ਕੰਟਰੋਲ ਕਰੂਗਾ ਉਹ।
ਅੱਛਾ।
ਦਵਾਈ ਇੱਕ ਹੀ ਹੈ, ਪਰ ਉਹਦੇ ਇਲਾਜ 65 ਕਿਸਮ ਦੀ ਬਿਮਾਰੀ ਨੂੰ ਉਹ ਇੱਕ ਚੰਦਰਪ੍ਰਭਾ ਵਟੀ ਖਤਮ ਕਰ ਦਿੰਦੀ ਹੈ।
ਅੱਛਾ, ਅੱਜ ਕੱਲ੍ਹ ਬੀਪੀ ਨੂੰ ਲੈ ਕੇ ਬਹੁਤ ਪਰੇਸ਼ਾਨ ਨੇ ਲੋਕ।
ਬੀਪੀ, ਪਹਿਲੀ ਤਾਂ ਗੱਲ ਹੈਗੀ ਆ, ਜਦ ਬੀਪੀ ਹਾਈ ਆ, ਉਸ ਵੇਲੇ ਦਵਾਈ ਨਹੀਂ ਬੰਦੇ ਨੂੰ ਖਾਣੀ ਚਾਹੀਦੀ।
ਅੱਛਾ ਜੀ।
ਕਿਉਂ? ਜਿੱਦਾਂ ਚੁੱਲ੍ਹੇ 'ਚ ਅੱਗ ਬਾਲੀ ਆ, ਬੱਟੇ ਸਾਡੇ ਗਰਮ ਆ, ਉਹਦੇ ਪਾਣੀ ਸੁੱਟ ਦਿੱਤਾ, ਬੱਟੇ ਫਟ ਜਾਣਗੇ। ਇਹੀ ਇਨਸਾਨ ਦਾ ਹੈ ਬੋਡੀ। ਜਿਸ ਵੇਲੇ ਬੀਪੀ ਨਾਰਮਲ ਹੋਵੇ, ਉਸ ਵੇਲੇ ਹੀ ਉਹਨੂੰ ਦਵਾਈ ਖਾਣੀ ਚਾਹੀਦੀ।
ਠੀਕ ਹੈ।
ਬੀਪੀ ਹਾਈ ਹੋਣ ਦੇ ਬਾਅਦ, ਬੀਪੀ ਵਧਿਆ ਤੇ ਦਵਾਈ ਦੇਤੀ, ਉਹ ਬੰਦੇ ਦੀ ਡੈਥ ਹੋ ਜਾਂਦੀ ਹੈ ਕਈ ਵਾਰੀ, ਕਿਉਂਕਿ ਇੱਕ ਪਾਸੇ ਉਹਨੂੰ ਹੀਟ ਚੜ੍ਹੀ ਆ, ਦੂਏ ਪਾਸੇ ਉਹ ਠੰਡਾ ਹੋ ਗਿਆ, ਖਤਮ ਹੋ ਗਿਆ।
ਟੈਂਪਰੇਚਰ ਹੀ ਬਦਲੀ ਹੋ ਗਿਆ। ਇਸ ਕਰਕੇ ਨਾਰਮਲ ਬੀਪੀ ਤੇ ਉੱਪਰ ਦਵਾਈ ਖਾ ਲਓ। ਸਾਡੀਆਂ ਦਵਾਈ ਜਿਹੜੀ ਅਸੀਂ ਸਿਰਫ ਬੀਪੀ ਹਾਈ ਹੋਣ ਦੇ ਵਾਸਤੇ ਪੰਜ ਖੁਰਾਕਾਂ ਦਿੰਦੇ ਆ।
ਅੱਛਾ ਜੀ।
ਮੁੜ ਕੇ ਜਿਹੜਾ ਉਸ ਬੰਦਾ ਚਾਹ ਨਾ ਪੀਊਗਾ, ਲਾਲ ਮਿਰਚ ਨਾ ਖਾਓ, ਚਨੇ ਦੀ ਦਾਲ ਨਾ ਖਾਓ, ਮੁੜ ਉਹਦਾ ਬੀਪੀ ਨਾ ਹਾਈ ਹੋਊਗਾ।
ਅੱਛਾ।
ਪੰਜ ਖੁਰਾਕਾਂ ਤੇ ਠੀਕ। ਜਿਹਦਾ ਡਾਊਨ ਹੁੰਦਾ ਹੈ, ਉਹਨੂੰ ਸੱਤ ਖੁਰਾਕਾਂ ਦੇਣੀਆਂ ਨਾ। ਮੁੜ ਕੇ ਉਹ ਬੰਦਾ ਵੀ ਚਨੇ ਦੀ ਦਾਲ, ਲਾਲ ਮਿਰਚ ਤੇ ਚਾਹ ਨਾ ਪੀਊਗਾ ਤਾਂ ਮੁੜ ਉਹਦਾ ਬੀਪੀ ਡਾਊਨ ਨਹੀਂ ਹੋਊਗਾ।
ਕਿਆ ਬਾਤ ਹੈ। ਸ਼ੂਗਰ ਦਾ ਫਿਰ ਕਿਵੇਂ ਹੈ?
ਸ਼ੂਗਰ ਦਾ ਵੀ ਬਸ 12-13 ਖੁਰਾਕਾਂ ਦੀਦੀਆਂ, ਮੁੜ ਕੇ ਤਾਂ ਅੱਜ ਦਿਨ ਤੱਕ ਕੋਈ ਸਾਡੇ, ਦੇਖੋ ਜੀ, ਆਦਮਪੁਰ ਦੇ ਬੰਦੇ ਦਵਾਈ ਲੈ ਕੇ ਗਏ। ਆਦਮਪੁਰ, ਜਲੰਧਰ, ਅੰਮ੍ਰਿਤਸਰ ਦੇ ਵੀ ਪਰਸੋਂ ਆ ਕੇ ਲੈ ਕੇ ਗਏ।
ਅੱਛਾ ਜੀ।
ਉਹਨੂੰ ਤਾਂ ਕੈਂਸਰ ਸੀਗਾ ਇੰਨਾ ਵੱਡਾ ਵੱਡਾ।
ਅੱਛਾ ਜੀ।
ਆਹ ਲੱਤ ਇੰਨੀ ਵੱਡੀ।
ਅੱਛਾ ਜੀ।
ਉਹ ਵੀ ਠੀਕ, ਕੈਂਸਰ ਵੀ ਉਹਦਾ ਠੀਕ ਹੋ ਗਿਆ।
ਅੱਛਾ।
ਲੱਤ ਰਹਿੰਦੀ ਹੁਣ ਸੋਜਸ ਥੋੜ੍ਹੀ ਜਿਹੀ, ਉਹ ਵੀ ਠੀਕ ਹੋ ਗਈ, ਦਵਾਈ ਉਹ ਵੀ ਲੈ ਕੇ ਗਏ।
ਅੱਛਾ।
ਉਹ ਦੂਜੀ ਵਾਰ ਆ ਕੇ ਲੈ ਗਿਆ।
ਅੱਜ ਕੱਲ੍ਹ ਗੋਡੇ ਬਹੁਤ ਦਰਦ ਕਰਦੇ ਨੇ।
ਇਹ ਗੋਡੇ ਇਸ ਕਰਕੇ ਦਰਦ ਕਰਦੇ ਆ ਕਿ ਅਸੀਂ ਬੰਦਾ ਇਸ਼ਨਾਨ ਕਰਦਾ, ਇਸ਼ਨਾਨ ਕਰਨੇ ਦੇ ਬਾਅਦ ਉਹ ਤੇਲ ਨਹੀਂ ਲਾਊਗਾ ਸਰੀਰ ਨੂੰ। ਹੈਂ? ਪਹਿਲਵਾਨ ਨਹਾਉਂਦੇ ਆ ਤਾਂ ਪਹਿਲਾਂ ਮਾਲਸ਼ ਕਰਦੇ ਆ, ਫਿਰ ਨਹਾਉਂਦੇ ਆ। ਕਿਆ ਮਤਲਬ ਹੋ ਗਿਆ? ਸਰੀਰ 'ਚ ਤੇਲ ਪਹਿਲਾਂ ਹੀ ਚੱਲ ਜਾਂਦਾ। ਸਾਡੀ ਜਿਹੜੀ ਦੌੜ ਹੈ ਉਹ ਵਾਧੂ ਹੈ ਤੇ ਬੋਡੀ ਜਿਹੜੀ ਹੈ ਖੁਸ਼ਕ ਹੋ ਜਾਂਦੀ ਹੈ। ਗੋਡੇ ਟਕ ਟਕ ਕਰਨੇ, ਆਵਾਜ਼ ਆ ਜਾਂਦੀ ਹੈ। ਫਿਰ ਉੱਥੇ ਤੇਲ ਲਾਉਣਗੇ ਤਾਂ ਠੀਕ ਹੋਣਗੇ, ਜਾਂ ਜੇ ਮੰਨ ਲਈ ਖਰਾਬ ਹੋ ਗਈ, ਉਹ ਜ਼ਿਆਦਾ ਘਸ ਗਿਆ ਪੁਰਜਾ, ਨਵਾਂ ਪਊਗਾ।
ਨਵਾਂ ਪਊਗਾ।
ਤਾਂ ਇਹਦੇ ਵਾਸਤੇ ਵੀ ਸਾਡੇ ਕੋਲ ਦਰਦਾਂ ਦਾ ਤੇਲ ਅਸੀਂ ਬਣਾਇਆ, ਤੇਲ ਯੂਜ਼ ਕਰਨਗੇ ਤਾਂ ਉਹਤੇ ਦਰਦ ਨਹੀਂ ਹੋਣਗੇ।
ਅੱਛਾ, ਬਹੁਤ ਸਾਰੇ ਲੋਕਾਂ ਨੂੰ ਬਾਬਾ ਜੀ ਐ ਵੀ ਹੋਣਗਾ ਜਿਹੜੇ ਬਾਹਰ ਅਮਰੀਕਾ, ਕੈਨੇਡਾ ਬੈਠੇ ਹੋਣਗੇ, ਵੀ ਕੋਈ ਏਦਾਂ ਦਾ ਦੱਸ ਦਿਓ ਹੱਲ।
ਹਾਂ,
ਇੱਕ ਤਾਂ ਚਲੋ ਜੇ ਕੋਈ ਮਿਲਣਾ ਚਾਹੁੰਦਾ, ਮਿਲ ਕੇ ਕੋਈ ਸਲਾਹ ਲੈਣੀ ਚਾਹੁੰਦਾ ਤਾਂ ਲੈ ਸਕਦਾ।
ਹਾਂ।
ਜੇ ਦੂਸਰਾ ਬੰਦਾ ਕਹੇ ਵੀ ਬਾਬਾ ਜੀ ਮੈਨੂੰ ਕੋਈ ਦੱਸੋ, ਮੈਂ ਘਰੇ ਬੈਠਾ ਕੋਈ ਨੁਕਤਾ ਕਰ ਲਵਾਂ, ਕੋਈ ਐਕਸਰਸਾਈਜ਼ ਕਰ ਲਵਾਂ ਤੇ ਮੈਂ ਤੰਦਰੁਸਤ ਹੋ ਜਾਂ, ਉਹ ਵੀ ਤੁਹਾਡੇ ਕੋਲ ਹੱਲ ਹੈਗਾ ਇਸ ਗੱਲ ਦਾ?
ਦੇਖੋ ਜੀ, ਪਹਿਲੀ ਤਾਂ ਗੱਲ ਹੈ ਜੋ ਬਾਬਾ ਰਾਮਦੇਵ ਜੀ ਨੇ ਯੋਗ ਦਿੱਤਾ ਜੀ, ਯੋਗਾ ਜਿਹੜੇ ਬੰਦੇ ਕਰਦੇ ਆ, ਉਹ ਬੰਦੇ ਜਿਹੜੇ ਘਰ ਗ੍ਰਹਿਸਤੀ ਬੈਠੇ ਆ, ਯੋਗਾ ਉਹਨਾਂ ਵਾਸਤੇ ਹੈ। ਠੀਕ ਆ। ਆਹ ਜਿਹੜੇ ਸਾਡੇ ਵਰਗੇ ਜ਼ਿਮੀਂਦਾਰ ਆ, ਜਿਨ੍ਹਾਂ ਸ਼ਾਮ ਤੇ 4 ਵਜੇ ਤੇ ਉੱਠ ਕੇ 8 ਵਜੇ ਤੱਕ ਇਹ ਕਰ, ਉਹ ਕਰ, ਉਹਨਾਂ ਨੂੰ ਤਾਂ ਯੋਗਾ ਕਰਨ ਦੀ ਲੋੜ ਹੀ ਨਹੀਂ ਹੈਗੀ ਆ।
ਬਿਲਕੁਲ।
ਉਹਨਾਂ ਦੇ ਯੋਗ ਪੂਰਾ ਦਿਨ ਹੁੰਦਾ ਹੀ ਆ, ਪਸੀਨਾ ਪਸੀਨਾ ਨਿਕਲਦਾ ਹੀ ਜਾਂਦਾ।
ਬਿਲਕੁਲ।
ਪਰ ਜਿਹੜੇ ਬੰਦੇ ਆਪਣੇ ਗ੍ਰਹਿਸਤ 'ਚ ਬੈਠੇ ਆ, ਕੋਈ ਕਾਰੋਬਾਰ ਨਹੀਂ ਕਰਦੇ, ਖੇਤੀਬਾੜੀ ਨਹੀਂ ਕਰਦੇ, ਉਹਨਾਂ ਨੂੰ ਯੋਗਾ ਕਰਨਾ ਚਾਹੀਦਾ। ਉਹਦੇ ਵਿੱਚ ਅੱਧੀ ਤੇ ਨਹੀਂ, 80% ਬਿਮਾਰੀ ਬੰਦੇ ਦੀ 90% ਘਟ ਜਾਂਦੀ। ਹਾਂ, ਤੇ ਨਾਲ ਉਹਨੂੰ ਹੈਲਪ ਲੈਣਾ ਚਾਹੀਦੀ ਹੈ ਮੈਡੀਸਨ ਦੀ, ਜਿੱਥੇ ਜੇ ਸਰੀਰ ਨਹੀਂ ਕੰਮ ਕਰਦਾ, ਉਹ ਦਵਾਈ ਬੰਦਾ ਲੈ ਲਵੇ।
ਕੋਈ ਨੁਸਖਾ ਬਾਬਾ ਜੀ ਦੱਸੋ, ਸਾਂਝਾ ਕਰੋ। ਅੱਜ ਕੱਲ੍ਹ ਤੇਜ਼ਾਬ ਦੀ ਬੜੀ ਸਮੱਸਿਆ, ਹਰ ਬੰਦਾ ਕਹਿੰਦਾ ਯਾਰ ਆਹ ਖਾ ਲਿਆ ਤੇਜ਼ਾਬ ਬਣ ਗਿਆ, ਆਹ ਖਾ ਲਿਆ ਤੇਜ਼ਾਬ ਬਣ ਗਿਆ, ਗੈਸ ਬਣ ਗਈ।
ਹਾਂ, ਐਸਿਡ ਬਣ ਜਾਂਦੀ ਹੈ।
ਹਾਂ।
ਐਸਿਡ ਵਾਸਤੇ ਨਾ ਅਸੀਂ ਖਾਲੀ ਸੌਂਫ ਰਸ ਬਣਾਈਦਾ।
ਅੱਛਾ ਜੀ।
ਇੱਥੇ ਤੱਕ ਵੀ ਆਇਆ ਕਿ ਜਿਹਨੂੰ ਤੇਜ਼ਾਬ ਬਣੀ ਹੈ ਨਾ ਅੰਦਰ, ਖੱਟਾ ਪਾਣੀ ਬਣ ਜਾਂਦਾ ਹੈ, ਉਹਦੇ ਵਾਸਤੇ ਜੋ ਬੰਦਾ ਸੌਂਫ ਰਸ ਬਣਾਉਂਦੇ ਅਸੀਂ, ਸੌਂਫ ਰਸ ਉਹ ਖਾ ਲੈਂਦਾ ਤਾਂ ਉਹਨੂੰ ਉਹ ਅੰਦਰ ਦਾ ਤੇਜ਼ਾਬ ਕੱਟਿਆ ਜਾਂਦਾ। ਅੰਦਰ ਦੀ ਜਿੰਨੀ ਤੇਜ਼ਾਬ ਹੈ ਪਿਸ਼ਾਬ ਦੇ ਰਸਤੇ ਨਿਕਲ ਜਾਂਦੀ ਹੈ, ਉਹਨੂੰ ਆਪਰੇਸ਼ਨ ਕਰਾਉਣ ਦੀ ਵੀ ਲੋੜ ਨਹੀਂ ਪੈਂਦੀ ਹੈ। ਹਲਕਾ ਐਸਿਡ ਹੋਇਆ, ਅਲਸਰ ਦੇ ਵੀ 50% ਦੇ ਚਾਂਸ ਹੋਣ, ਉਹ ਵੀ ਖਤਮ ਹੋ ਜਾਂਦਾ। ਅਬ ਉਹ ਦਵਾਈ ਖਾਣ ਤੇ ਸੌਂਫ ਰਸ ਬੋਲਦੇ ਅਸੀਂ ਇਹਨੂੰ, ਆਪਣੇ ਹੱਥੀਂ ਬਣਾਇਆ ਹੁੰਦਾ।
ਅੱਛਾ ਜੀ।
ਤਾਂ ਉਹ ਤੋਂ ਬਾਅਦ ਖੱਟਾ ਪਾਣੀ ਤੁਸੀਂ 3 ਦਿਨ ਦਵਾਈ ਖਾ ਲਓ, ਖੱਟਾ ਪਾਣੀ ਨਹੀਂ ਆਊਗਾ।
ਘਰ ਬੈਠਾ ਕੋਈ ਇਲਾਜ ਕਰ ਸਕਦਾ ਰਸੋਈ ਦੇ ਵਿੱਚੋਂ ਸਮਾਨ ਚੱਕ ਕੇ ਕੋਈ?
ਬਿਲਕੁਲ, ਜੇ ਉੱਥੇ ਕੋਈ ਜੇ ਉਹ ਨੁਸਖਾ ਮੌਕੇ ਦਾ ਹੁੰਦਾ ਇਦਾਂ, ਬਿਨਾਂ ਬੁੱਕ ਦੇਖੇ ਅਸੀਂ ਜ਼ਬਾਨੀ ਕੋਈ ਨੁਕਤਾ ਨਹੀਂ ਦੱਸਣਾ।
ਉਹ ਦੱਸੋ ਨੁਸਖਾ ਕੋਈ।
ਇੱਕ ਚੀਜ਼ ਦੀ ਕਮੀ ਹੋ ਜਾਵੇ ਤਾਂ ਕੰਮ ਪੂਰਾ ਨਹੀਂ ਪੈਂਦਾ।
ਕੰਮ ਪੂਰਾ ਨਹੀਂ ਹੋਊਗਾ, ਬਿਲਕੁਲ।
ਇੱਥੇ ਬੁੱਕ ਦੇਖ ਕੇ ਹੀ ਜਿਹਦਾ ਫੋਨ ਆਉਂਦਾ ਹੁੰਦਾ ਤੇ ਤੇਰੇ ਕੋਲ ਫਲਾਣੀ ਆਹ ਮੁੰਡਾ ਸੀ, ਹਸਪੀਟਲ ਗਿਆ, ਪਿਸ਼ਾਬ ਰੁਕ ਗਿਆ, ਨਹੀਂ ਉਹਦੇ ਪਿਸ਼ਾਬ ਖੁੱਲਿਆ, ਡਾਕਟਰਾਂ ਦੀ ਦਵਾਈ ਵੀ ਖਾ ਲਈ, ਗੋਲੀਆਂ ਵੀ ਖਾ ਲਈਆਂ। 10 ਵਜੇ ਸਾਨੂੰ ਰਾਤ ਨੂੰ ਫੋਨ ਕਰਿਆ, ਕਹਿੰਦੇ ਬਾਬਾ ਜੀ ਆ ਤਾਂ ਮਨ ਲੱਗਾ। ਮੈਂ ਕਿਹਾ ਅਸੀਂ ਦੱਸੋ ਕੀ ਸੇਵਾ ਕਰੀਏ ਤੁਹਾਡੀ ਹੁਣ, ਕਿਹੜੇ ਪਾਸੇ ਨੂੰ ਤੁਰਨਾ ਤੁਸੀਂ, ਦੁਨੀਆ ਦੇਖਣੀ ਹੈ ਕਿ ਗਾਹਾਂ ਨੂੰ ਤੁਰ ਜਾਣਾ, ਦੱਸੋ ਚਾਹੀਦਾ ਕੀ ਤੁਹਾਨੂੰ? ਕਹਿੰਦੇ ਵੀ ਦੇਖੀਏ ਉਹ ਤਾਂ ਦੁਖੀ ਆ ਸੰਸਾਰ ਤੋਂ। ਮੈਂ ਕਿਹਾ ਭੈਣ ਚੋਦੋ ਥੋੜ੍ਹਾ ਜਿਹਾ ਚਾਂਸ ਹੋਰ ਦੇਖ ਲਓ ਦੁਨੀਆ 'ਚ, ਤੁਸੀਂ ਦੱਸੋ ਹੈ ਕਿੱਥੇ? ਕਹਿੰਦਾ ਕਰੀ ਡਾਕਟਰ ਤੋਂ ਦਵਾਈ ਨਹੀਂ ਲਈ, ਕਹਿੰਦਾ ਲਈ ਹੈ, ਨਹੀਂ ਪਿਸ਼ਾਬ ਖੁੱਲਿਆ। ਮੈਂ ਕਿਹਾ ਫਿਰ ਇੱਦਾਂ ਕਰੋ, 10 ਮਿੰਟ ਟਾਈਮ ਦਿਓ, ਮੈਂ ਤੁਹਾਨੂੰ ਦੱਸਦਾ। ਇੱਕ ਨੁਕਤਾ ਪੁੱਛਿਆ, ਕਹਿੰਦੇ ਨਹੀਂ ਇਹ ਸਮਾਨ ਨਹੀਂ ਹੈਗਾ ਘਰ 'ਚ। ਦੂਆ ਪੁੱਛਿਆ, ਨਹੀਂ ਹੈਗਾ। ਤੀਜੀ ਗੱਲ ਆ ਗਈ, ਮੈਂ ਕਿਹਾ ਵੀ ਜਵੈਣ ਹੈਗੀ ਹੈ? ਕਹਿੰਦੇ ਹੈਗੀ ਆ। ਮੈਂ ਕਿਹਾ ਗੁੜ? ਕਹਿੰਦੇ ਹੈਗਾ। ਮੈਂ ਕਿਹਾ ਫੇਰ ਨਹੀਂ ਮਰਦੇ ਤੁਸੀਂ, ਬਚ ਗਏ। ਮੈਂ ਕਿਹਾ ਮੁੱਠੀ ਜਵੈਣ ਦੀ ਤੇ ਪੇਸੀ ਗੁੜ ਦੀ ਪਾ ਕੇ ਨਾ 100-200 ਗ੍ਰਾਮ ਕਾੜ੍ਹ ਲਓ, ਇੱਕ ਗਲਾਸੀ ਸਿੱਧੀ ਅੱਧਾ ਕਿਲੋ 400 ਗ੍ਰਾਮ ਦੀ ਬਣਾ ਕੇ ਨਾ ਅੰਦਰ ਸੁੱਟ ਲੈ ਤੇ ਫੇਰ ਦੇਖੀਂ ਪਿਸ਼ਾਬ ਕਿੱਥੇ ਜਾਂਦਾ।
ਕਿਆ ਬਾਤ ਹੈ।
ਹੈਂ, ਸਵੇਰ ਨੂੰ ਫੋਨ ਕੀਤਾ, ਮੈਂ ਕਿਹਾ ਦੱਸ ਕਿੱਦਾਂ? ਕਹਿੰਦੇ ਹੁਣ ਤਾਂ ਜੀ ਪ੍ਰੈਸ਼ਰ ਹੀ ਵਾਧੂ। ਮਤਲਬ ਨੁਕਤਾ ਘਰ ਹੀ ਸੀ।
ਨੁਕਤਾ, ਹਾਂ, ਸਹੀ ਹੈ, ਸਹੀ ਹੈ, ਸਹੀ ਹੈ। ਅੱਛਾ ਬਾਬਾ, ਆਖਰੀ ਸਵਾਲ ਹੈ ਮੇਰਾ ਤੁਹਾਡਾ, ਜਿੱਦਾਂ ਤੁਸੀਂ ਸਾਰਾ ਕੁਝ ਛੱਡ ਦਿੱਤਾ, ਸਾਰਾ ਕੁਝ ਛੱਡ ਕੇ ਇੱਥੇ ਰਹਿ ਰਹੇ ਹੋ, ਤੁਹਾਡਾ ਦਿਲ ਨਹੀਂ ਕਦੇ ਕਰਦਾ ਵੀ ਮੈਂ ਵੱਡੀ ਸਾਰੀ ਕੋਠੀ ਆਲੀਸ਼ਾਨ ਕਰ ਲਾਂ, ਪੈਸਾ ਇਕੱਠਾ ਕਰ ਲਾਂ, ਅਮੀਰ ਲੋਕ ਮੈਨੂੰ ਕਹਿਣ, ਜੱਟਾਂ ਵਾਲੀ ਜਿਹੜੀ ਇੱਕ ਬੰਦੇ ਦੇ ਵਿੱਚ ਰੋਹਬ ਹੁੰਦਾ ਉਹ ਮੇਰੇ ਵਿੱਚ ਰਵੇ?
ਨਹੀਂ, ਕੋਈ ਚੁਆਇਸ ਨਹੀਂ ਹੈ। ਕੋਠੀ ਮਾਲਕ ਜਿੱਥੇ ਬਣਾਊਗਾ ਉਹਦੀ ਰਜ਼ਾ 'ਚ ਰਹਾਂਗੇ। ਇੱਥੇ ਕੋਠੀ ਬਣ ਗਈ, ਮਾਲਕ ਨੇ ਬਣਾਤੀ ਆ। 1500-1700 ਸਕੁਏਅਰ ਫੁੱਟ ਦਾ ਆਹ ਮਕਾਨ ਬਣ ਗਿਆ, 1700-1800 ਫੁੱਟ ਦਾ ਹੇਠਾਂ ਪਿੰਡ 'ਚ ਬਣ ਗਿਆ। 15-20 ਦਿਨਾਂ 'ਚ ਦੋਹਾਂ ਪਾਸਿਆਂ ਲੈਂਟਰ ਪਾ ਕੇ ਮਾਲਕ ਨੇ ਪਾਸੇ ਕਰਤੇ ਆ। ਇਹਨਾਂ ਦੇ ਬਸੇਰੇ ਜੋਗੇ ਬਥੇਰੇ ਆ। ਬਾਕੀ ਆਪਣਾ ਨਹੀਂ ਮਨ ਕਰਦਾ, ਪੱਕੀ ਕੋਠੀ ਦੇ ਵਿੱਚ ਨਾ ਅਸੀਂ ਨਹੀਂ ਰਹਿ ਕੇ ਖੁਸ਼।
ਇੱਥੇ ਖੁਸ਼ ਹੋ ਪੂਰੇ?
ਬਸ, ਸਾਨੂੰ ਤਾਂ ਝੌਂਪੜੀ ਚੰਗੀ ਆ, ਜਿੱਥੇ ਮਾਲਕ ਦਾ ਬਸੇਰਾ।
ਠੀਕ ਹੈ।
ਮਾਲਕ ਤੇ ਸਵਾਲ, ਸਾਡੇ ਮਨ 'ਚ ਇਹ ਪਛਤਾਵਾ ਹੁੰਦਾ ਹੈ, ਜੇ ਅਸੀਂ ਕਿਸੇ ਨਾਲ ਗੱਪ ਮਾਰਾਂਗੇ, ਬੈਠ ਕੇ ਚੌਧਰ ਕਰਾਂਗੇ, ਬਾਅਦ 'ਚ ਸਾਡੇ ਮਨ 'ਚ ਪਛਤਾਵਾ ਹੁੰਦਾ ਕਿ ਇੰਨਾ ਟਾਈਮ ਅਸੀਂ ਮਾਲਕ ਦਾ ਭਜਨ ਕਰਦੇ, ਅਸੀਂ ਹੋਰ ਕਹਾਂ ਲੰਘ ਸਕਦੇ।
ਇਹ ਹੈਗਾ ਕੰਮ।
ਠੀਕ ਹੈ ਬਾਬਾ ਜੀ, ਸਮਾਂ ਦਿੱਤਾ ਤੁਹਾਡਾ ਬਹੁਤ ਬਹੁਤ ਧੰਨਵਾਦ। ਔਰ ਜੇਕਰ ਤੁਹਾਡੇ ਕੋਲ ਬਾਬਾ ਜੀ ਕੋਈ ਆਉਣਾ ਚਾਹੁੰਦਾ ਹੋਵੇ, ਕੋਈ ਦਵਾਈ ਦੇ ਮਸਲੇ ਨੂੰ ਜਾਂ ਆਪਣੇ ਤੁਹਾਡੇ ਨਾਲ ਮੁਲਾਕਾਤ ਕਰਨੀ ਚਾਹੁੰਦਾ ਹੋਵੇ, ਤਾਂ ਥੋੜਾ ਜਿਹਾ ਐਡਰੈਸ ਦੱਸ ਦਿਓ ਕਿਵੇਂ ਪਹੁੰਚ ਸਕਦਾ।
ਦੇਖੋ ਜੀ, ਐਡਰੈਸ ਸਾਡਾ ਮਵਾ ਸਿੰਧੀਆਂ ਤੋਂ ਸਿੱਧਾ ਇੱਥੇ ਨੂੰ ਆਉਣ ਦਾ ਰਸਤਾ ਇੱਕ ਸਿੱਧਾ ਰਾਹ ਹੈ, 4 ਕਿਲੋਮੀਟਰ, 20-25 ਮਿੰਟ, ਅੱਧਾ ਘੰਟਾ ਲੱਗ ਜਾਂਦਾ ਮੋਟਰਸਾਈਕਲ ਤੇ। ਪੈਦਲ ਚੱਲੀਏ 1 ਘੰਟਾ ਲੱਗ ਜਾਂਦਾ। ਮੋਟਰਸਾਈਕਲ ਆਉਂਦੀ ਹੈ, ਰਾਹ ਅੱਜ ਪਾਣੀ ਕਰਕੇ ਥੋੜਾ ਖਰਾਬ ਹੋ ਗਿਆ, ਨਹੀਂ ਤਾਂ ਇੱਥੇ ਛੋਟੀ ਗੱਡੀ ਵੀ ਆ ਜਾਂਦੀ ਸੀ। ਬਾਕੀ ਜਾਲਾ ਕੋੜੀ ਤੇ ਆਂਦਾ ਰਾਹ, ਉਹ ਰਾਹ ਲੋਕਾਂ ਨੇ ਉੱਥੇ ਸੜਕ ਪੱਟ ਦਿੱਤੀ ਗੱਭਿਓ। ਪਤਾ ਨਹੀਂ ਕੀ ਸੋਚ ਹੈ ਲੋਕਾਂ ਦੀ ਜਿਹਨੇ ਰਸਤਾ ਬੰਦ ਕਰਤਾ। ਮੈਨੂੰ ਕਹਿੰਦੇ ਲੋੜ, ਮੈਂ ਜਦ ਲੋੜ ਪਾਉਂਗੀ ਉਦੋਂ ਖੁਲਾਵਾਂਗਾ। ਹੈਂ, ਅੱਜ ਸਾਡੇ ਸੀਐਮ ਸਾਹਿਬ ਨੇ ਦੱਸਿਆ ਹੀ ਆ ਕਿ ਜਿਹੜਾ ਬੰਦਾ ਰਾਹ ਰੋਕੂਗਾ, ਰਸਤਾ ਬੰਦ ਕਰੂਗਾ, ਉਹਦੀ ਬਿਜਲੀ ਪਾਣੀ ਕੱਟ ਦਿਆਂਗੇ।
ਬਿਜਲੀ ਪਾਣੀ ਕੱਟ ਦਿਆਂਗੇ, ਸਹੀ ਹੈ, ਸਹੀ ਹੈ।
ਤੋ ਸਿੱਧੀ ਗੱਲ ਹੈ, ਉਹ ਹੁਣ ਸੜਕ ਉੱਥੇ ਬੰਦ ਕੀਤੀ ਹੈ, ਹੁਣ ਆਹ ਖੜਦਾ ਰਾਹ ਖਰਾਬ ਹੋ ਗਿਆ, ਪਬਲਿਕ ਨੇ ਇੱਥੇ ਆਣਾ ਹੈ। ਕਿਆ ਪਤਾ ਮਾਲਕ ਦੀ ਕਿਹੜੀ ਮੌਜ ਹੈ, ਆਪੇ ਸਿੱਧਾ ਹੋ ਜਾਊਗਾ।
ਆਪੇ ਸਿੱਧਾ।
ਅਸੀਂ ਕਾਹਨੂੰ ਕਿਸੇ ਨਾਲ ਲੜਾਈ ਕਰਨੀ ਹੈ, ਸਾਡੇ ਆਪਣੇ ਕੰਮ ਨਾਲ ਮਤਲਬ।
ਠੀਕ ਹੈ, ਠੀਕ ਹੈ ਬਾਬਾ ਜੀ।
ਜੰਗਲ 'ਚ ਬੈਠੇ ਆ, ਦੁਨੀਆ ਜੋ ਮਰਜ਼ੀ ਕਰੇ, ਸਾਨੂੰ ਕਿਸੇ ਦੇ ਕੰਮ ਨਾਲ ਮਤਲਬ ਨਹੀਂ ਹੈ। ਸਾਨੂੰ ਆਪਣੇ ਭਾਗ ਨਾਲ ਮਤਲਬ ਹੈ, ਜੋ ਅਸੀਂ ਕਮਾਈ ਕਰਨੀ ਹੈ, ਸਾਡੇ ਪੱਲੇ ਉਹੀ ਪੈਣੀ ਹੈ।
ਬਿਲਕੁਲ ਠੀਕ ਹੈ ਬਾਬਾ ਜੀ, ਠੀਕ ਹੈ, ਗੱਲਬਾਤ ਕਰਨ ਲਈ ਤੁਹਾਡਾ ਧੰਨਵਾਦ। ਤਾਂ ਇਹ ਬਜ਼ੁਰਗ ਨੇ।
ਹਾਂ, ਬਾਕੀ ਫੋਨ ਨੰਬਰ ਹੈਗਾ ਸਾਡਾ 98826 01। ਤੇ ਆਹ ਨਾ ਮਿਲੇ ਤਾਂ ਦੂਜਾ ਨੰਬਰ ਹੈਗਾ ਸਾਡਾ 98053 83876।
ਠੀਕ ਹੈ।
ਇਹਨਾਂ ਦੋਹਾਂ ਨੰਬਰਾਂ ਤੋਂ ਕਿਸੇ ਤੇ ਵੀ ਕੰਟੈਕਟ
ਤੁਸੀਂ ਕਾਲ ਕਰਕੇ ਸੰਪਰਕ ਕਰ ਸਕਦੇ ਹੋ। ਫਿਲਹਾਲ ਬਣੇ ਰਹੋ Punjabi tv ਦੇ ਨਾਲ।